ਡਿਪੋਰਟ ਹੋਏ ਭਾਰਤੀਆਂ ਨੂੰ ਲੈ ਕੇ ਮਨੋਹਰ ਲਾਲ ਖੱਟਰ ਦੇ ਵੱਲੋਂ ਦਿੱਤਾ ਗਿਆ ਵੱਡਾ ਬਿਆਨ। ਇਸ ਬਿਆਨ ਨੇ ਮਚਾ ਦੇਣੀ ਹੈ ਤਰਥੱਲੀ। ਕੀ ਬਿਆਨ ਦਿੱਤਾ ਮਨੋਹਰ ਲਾਲ ਖੱਟਰ ਦੇ ਵੱਲੋਂ? ਜੋ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਭਾਰਤੀ ਨੇ ਕਹਿ ਦਿੱਤਾ ਕਿ ਇਹ ਜਿਹੜਾ ਰੂਟ ਆ, ਡੰਕੀ ਰੂਟ, ਇਹ ਕਿਸੇ ਨਸ਼ੇ ਤੋਂ ਘੱਟ ਨਹੀਂ ਆ, ਇਹ ਨਸ਼ੇ ਵਾਂਗ ਲੱਗਦਾ ਜਾ ਰਿਹਾ, ਬੜੀ ਖਤਰਨਾਕ ਖੇਡ ਹੈ। ਤੇ ਨਾਲ ਹੀ ਕਹਿ ਦਿੱਤਾ ਕਿ ਛੱਡ ਤਾਂ ਗਏ, ਚਾਹੇ ਜਿਵੇਂ ਮਰਜ਼ੀ ਛੱਡ ਕੇ ਗਏ। ਇਹ ਸਵਾਲ ਪੁੱਛਿਆ ਗਿਆ ਸੀ ਜਦੋਂ ਪੱਤਰਕਾਰ ਦੇ ਵੱਲੋਂ ਕਿ ਉਹਨਾਂ ਨੂੰ ਬੇੜੀਆਂ ਲਾ ਕੇ ਛੱਡ ਕੇ ਗਏ, ਉਸ ਤੋਂ ਬਾਅਦ ਜਵਾਬ ਦਿੱਤਾ ਕਿ ਛੱਡ ਤਾਂ ਗਏ, ਭਾਵੇਂ ਜਿਵੇਂ ਮਰਜ਼ੀ ਛੱਡ ਕੇ ਗਏ ਨੇ। ਹੋਰ ਕੀ ਕੁਝ ਕਿਹਾ ਮਨੋਹਰ ਲਾਲ ਖੱਟਰ ਦੇ ਵੱਲੋਂ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ਬਾਨੀ ਸੁਣਾਉਂਦੇ ਹਾਂ।
नहीं करते। अगर यहाँ के बच्चे, इस गांव के तीन सौ बच्चे हैं जो बाहर गए हुए विदेश में, तब मैंने उनको बताया था कि बात कि ये सारे डंकी रूट से गए हैं और डंकी रूट से जाना अच्छी बात नहीं, आप रोको इसको। और सब गाँव मैं कहता था कि डंकी रूट एक बहुत खतरनाक खेल है और कब यानी जाएंगे और वापस आ पाएंगे नहीं आ पाएंगे भरोसा नहीं है। इलीगल है तो इलीगल तो वहां के देश का कानून है, वो उस पर काम करेगा। अब जब वहां के देश के लोगों ने कहा कि जो इलीगल नागरिक हैं अमेरिका के उनको वापस भेजेंगे, और जो हमको बताया जा रहा है मोटे रूप से सारे देश भर से यानी कई हजार लोग वहां गए हैं, दुनिया भर से एक लाख से ज्यादा लोग वहां हैं।
सर, हाथ बांध के अमानवीय तरीके से डिपोर्ट किए गए हैं, मगर उनको।
देखिए, हर देश का अपना कानून है। अब किस देश में कानून की व्यवस्था क्या होती है वो उनसे बहुत ज्यादा बहस नहीं की जा सकती। अपराधी तो है ना, उस देश के अपराधी हैं, हमारे देश के लोगों ने गलत काम किया है और हम उनको पहले कहते रहे, बहुत सहानुभूति दिखाने की जरूरत नहीं है। आज भी मैं कहूंगा कि इस रूट को छोड़ना चाहिए। हमारे बच्चों को जैसे नशे में घुसते हैं ऐसे डिपोर्ट भी उसी प्रकार की एक समस्या है। हम सहानुभूति क्यों दिखाते हैं? ठीक है, वो जैसे लाए लाए यहाँ तो छोड़ गए, आज हम कम से कम उनको काम दे सकें कोई, हमारी चिंता।
ਤਾਂ ਤੁਸੀਂ ਸੁਣਿਆ, ਮਨੋਹਰ ਲਾਲ ਖੱਟਰ ਦੇ ਵੱਲੋਂ ਕਹਿ ਦਿੱਤਾ ਗਿਆ ਜੋ ਭਾਰਤੀ ਡਿਪੋਰਟ ਹੋਏ ਨੇ ਅਮਰੀਕਾ ਤੋਂ, ਕਹਿੰਦੇ ਉਹਨਾਂ ਨੂੰ ਅਮਰੀਕਾ ਵਾਲੇ ਛੱਡ ਤਾਂ ਗਏ, ਭਾਵੇਂ ਜਿਵੇਂ ਮਰਜ਼ੀ ਛੱਡ ਗਏ। ਕਹਿੰਦੇ ਇੱਕ ਬੜੀ ਖਤਰਨਾਕ ਖੇਡ ਹੈ ਜੋ ਡੰਕੀ ਰੂਟ ਲਾ ਕੇ ਨੌਜਵਾਨ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ। ਕਹਿੰਦੇ ਉਹਨਾਂ ਦੇ ਦੇਸ਼ਾਂ ਦਾ ਕਾਨੂੰਨ ਬੜਾ ਸਖਤ ਆ, ਕਹਿੰਦੇ ਉਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਆ, ਗਲਤ ਤਾਂ ਗਲਤ ਆ, ਗੈਰ ਕਾਨੂੰਨੀ ਢੰਗ ਦੇ ਨਾਲ ਗਏ ਸੀ ਤਾਂ ਉਹਨਾਂ ਨੇ ਕਾਨੂੰਨੀ ਕਾਰਵਾਈ ਕਰਕੇ ਆਪਣੇ ਦੇਸ਼ ਦੇ ਵਿੱਚੋਂ ਕੱਢਤਾ। ਕਹਿੰਦੇ ਬੜੀ ਉਹਨਾਂ ਦੇ ਵੱਲੋਂ ਤਾਂ ਸਹੀ ਕੀਤਾ ਗਿਆ। ਤਾਂ ਇੱਕ ਪਲ ਤੋਂ ਤਾਂ ਇਹ ਸਾਬਿਤ ਹੁੰਦਾ, ਸਿੱਧ ਹੁੰਦਾ ਕਿ ਸਿੱਧੇ ਤੌਰ ਦੇ ਉੱਤੇ ਟਰੰਪ ਦੇ ਨਾਲ ਖੜੇ ਨਜ਼ਰ ਆ ਰਹੇ ਨੇ ਮਨੋਹਰ ਲਾਲ ਖੱਟਰ, ਤਾਂ ਟਰੰਪ ਸਰਕਾਰ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਭਾਰਤੀ ਜਿਹੜੇ ਜਾਂਦੇ ਨੇ ਉਹ ਵਾਕਈ ਹੀ ਗੈਰ ਕਾਨੂੰਨੀ ਆ, ਪਰ ਨੌਜਵਾਨ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਜਾਣ ਨੂੰ ਮਜਬੂਰ ਕਿਉਂ ਹੁੰਦੇ ਨੇ, ਇਹ ਸਭ ਤੋਂ ਵੱਡਾ ਸਵਾਲ ਆ। ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਉਹ ਕਿਉਂ ਨਹੀਂ ਰਹਿਣਾ ਪਸੰਦ ਕਰਦੇ, ਇਹ ਸਵਾਲ ਵੱਡੇ ਨੇ। ਤਾਂ ਇਹ ਸਵਾਲਾਂ ਦੇ ਜਵਾਬ ਨਹੀਂ ਮਿਲਦੇ ਤਾਂ ਨੌਜਵਾਨ ਜਿਹੜੇ ਨੇ ਬੇਰੁਜ਼ਗਾਰੀ ਕਰਕੇ ਜਾਂਦੇ ਨੇ। ਜੋ ਬੇਰੁਜ਼ਗਾਰੀ ਦੇਸ਼ ਦੇ ਵਿੱਚ ਆ, ਇਸ ਕਰਕੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ। ਜਦੋਂ ਇੱਕ ਨੰਬਰ ਦੇ ਵਿੱਚ ਉਹ ਨਹੀਂ ਜਾ ਸਕਦੇ, ਫਿਰ ਦੋ ਨੰਬਰ ਦਾ ਰਸਤਾ ਇਖਤਿਆਰ ਕਰਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਫਿਰ ਆਪਣੇ ਵਾਪਸ ਵਤਨ ਆਉਣਾ ਪੈ ਜਾਂਦਾ। ਜਿਸ ਤਰੀਕੇ ਨਾਲ ਹੁਣ ਅਮਰੀਕਾ ਦੇ ਵੱਲੋਂ ਲਗਾਤਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਤਾਂ ਡਿਪੋਰਟ ਹੋਣ ਤੋਂ ਬਾਅਦ ਹਾਲਾਂਕਿ ਇਹ ਸਵਾਲ ਜ਼ਰੂਰ ਖੜੇ ਹੋਏ ਸੀ ਕਿ ਭਾਰਤ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਕਿਉਂ ਉਤਾਰਿਆ ਗਿਆ, ਕਿਉਂਕਿ ਜ਼ਿਆਦਾ ਗਿਣਤੀ ਦੇ ਵਿੱਚ ਹਰਿਆਣਾ ਦੇ ਸੀ, ਗੁਜਰਾਤ ਦੇ ਸੀ, ਫਿਰ ਗੁਜਰਾਤ ਜਿਹੜਾ ਜਹਾਜ਼ ਉਹ ਲੈਂਡ ਕਿਉਂ ਨਹੀਂ ਕਰਵਾਇਆ ਗਿਆ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਕਿਉਂ ਲੈਂਡ ਕਰਵਾਇਆ ਗਿਆ? ਤਿੰਨ ਜਹਾਜ਼ ਜਿਹੜੇ ਨੇ ਅੰਮ੍ਰਿਤਸਰ ਦੀ ਧਰਤੀ ਤੇ ਲੈਂਡ ਹੋਏ, ਇੱਕ ਜਹਾਜ਼ ਜਿਹੜਾ ਸਭ ਤੋਂ ਅਖੀਰਲਾ ਆਇਆ ਡਿਪੋਰਟ ਹੋ ਕੇ, ਉਸ ਨੂੰ ਦਿੱਲੀ ਏਅਰਪੋਰਟ ਦੇ ਉੱਤੇ ਉਤਾਰਿਆ ਗਿਆ ਸੀ। ਤਾਂ ਇਸ ਨੂੰ ਲੈ ਕੇ ਵੀ ਸਿਆਸਤ ਹੋ ਰਹੀ ਸੀ। ਤਾਂ ਹੁਣ ਮਨੋਹਰ ਲਾਲ ਖੱਟਰ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਇਸ ਬਿਆਨ ਦੇ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।